ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਯਾਤਰਾਵਾਂ ਕਰਦੇ ਆਏ ਕਰਦੇ ਆਉਂਦੇ ਹਾਂ, ਮਤਲਬ ਜਿਵੇਂ ਨੌਵੇਂ ਪਾਤਸ਼ਾਹ ਦਾ ਮਾਰਗ ਜਦੋਂ ਅਸੀਂ ਕਵਰ ਕੀਤਾ ਸੀ, ਭੈਣੀ ਬਾਗਾ ਪਿੰਡ ਪਹੁੰਚੇ ਹੋਏ ਹਾਂ। ਇਸ ਤੋਂ ਪਹਿਲਾਂ ਸੁਖਦੇਵ ਸਿੰਘ ਜੀ ਸਾਡੇ ਨਾਲ, ਬਾਪੂ ਜੀ ਨਾਲ ਆ, ਇਹਨਾਂ ਨੇ ਸਾਨੂੰ ਕਾਫੀ ਰੁੱਖਾਂ ਬਾਰੇ ਦੱਸਿਆ ਤੇ ਇੱਕ ਦੋ ਰੁੱਖ ਰਹਿ ਗਏ ਸੀ, ਅਸੀਂ ਕਿਹਾ ਵੀ ਚਲੋ ਉਹ ਵੀ ਹੁਣ ਪੰਜਾਬ ਦਾ ਪੁਰਾਤਨ ਪੰਜਾਬ ਦੱਸ ਹੀ ਰਹੇ ਬਾਪੂ, ਸਾਰਾ ਚਿੱਠਾ ਖੋਲ ਰਿਹਾ ਪੰਜਾਬ ਬਾਰੇ, ਕਿਹੋ ਜਿਹਾ ਸਾਡਾ ਵਿਰਾਸਤ ਸੀਗੀ, ਕਿਹੋ ਜਿਹਾ ਸੀਗਾ। ਅਸੀਂ ਇੱਕ ਫਲਾਹੀ ਦਾ ਜ਼ਿਕਰ ਬਾਪੂ ਜੀ ਨੇ ਕਰਿਆ ਕਿ ਨਿੰਮ ਦਾ ਜ਼ਿਕਰ ਕਰਾਂਗੇ। ਬਾਪੂ ਜੀ, ਪਹਿਲਾਂ ਸਾਨੂੰ ਫਲਾਹੀ ਦੱਸੋ, ਫਲਾਹੀ ਦੀ ਲੱਕੜ ਕਿਵੇਂ ਵਰਤਦੇ ਸੀ, ਕੀ ਚੀਜ਼ ਸੀ ਬਾਪੂ ਜੀ ਇਹ?
ਫਲਾਹੀ ਦੀ ਲੱਕੜੀ ਸਾਰੀਆਂ ਲੱਕੜਾਂ ਤੋਂ ਤਕੜੀ ਸੀ,
ਅੱਛਾ ਜੀ,
ਨਾ ਉਹ ਟੁੱਟਦੀ ਸੀ, ਉਹਦੀ ਪਾਵਰ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ।
ਫਲਾਹੀ ਦੇ ਲੱਕੜ ਦੀ ਜਿੰਨੇ ਕੋਈ ਅਮੀਰ ਬਿਲਡਿੰਗਾਂ ਪਾਉਂਦੇ, ਉਦੋਂ ਚੂਨਾ ਸੀ, ਸੀਮੈਂਟ ਹੈ ਨਹੀਂ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹ ਖੂੰਜੇ ਤੇ ਜਾ ਕੇ ਦੋਨਾਂ ਪਾਸੇ ਜੋ ਦੂਜੀ ਮੰਜ਼ਿਲ ਹੋ ਜਾਣੀ, ਉਹਨੇ ਇਹੋ ਜਿਹਾ ਮੋਟਾ ਫਾੜਾ ਕੱਢ ਕੇ ਧਰ ਦੇਣਾ, ਉੱਤੇ ਨਿੱਕੀ ਟਮਸੂਰੀ ਦੀ ਚਿਣਾਈ ਕਰ ਦੇਣੀ, ਚਿਣਾਈ ਕਰਕੇ ਉੱਤੇ ਬਣਾਉਣਾ।
ਹਾਂਜੀ, ਠੀਕ ਹੈ ਜੀ।
ਫੇਰ ਜਿੱਥੇ ਕਿਤੇ ਕੂਣਾ ਬਣ ਗਿਆ, ਜੇ ਤਿੰਨ ਮੰਜ਼ਲੀ ਹੋ ਗਈ ਤਾਂ ਉਹਨਾਂ ਨੇ ਉਹ ਦੋ ਥਾਂ ਚਾਰੇ ਖੂੰਜੇ ਫਲਾਹੀ ਦੀ ਲੱਕੜ ਨਾਲ ਦੱਬਣੇ ਨੇ।
ਮਤਲਬ ਇੰਨੀ ਤਕੜੀ ਹੁੰਦੀ ਸੀ ਉਹ।
ਹਾਂ ਹਾਂ ਉਹ ਜਦੋਂ ਅਸੀਂ ਹਵੇਲੀਆਂ ਹੁਣ ਢਾਈਆਂ ਨੇ ਪਿੰਡ, ਉਹ ਸਾਨੂੰ ਉਹ ਖੂੰਜਿਆਂ ਤੋਂ ਅਸੀਂ ਉਹ ਫਾੜੇ ਚੱਕੇ ਨੇ ਵੀ ਇਹ ਚੀਜ਼ ਨੂੰ ਪਾਟਣ ਵਾਸਤੇ ਮਕਾਨ ਨੂੰ ਫਲਾਹੀ ਬਚਾਉਂਦੀ ਸੀ।
ਹਾਂਜੀ। ਅੱਛਾ ਅੱਛਾ ਅੱਛਾ।
ਦੂਸਰਾ ਇਹਦੇ ਵਿੱਚ ਗੁਣ ਕੀ ਆ, ਦਾਣੇ ਕੱਢਣ ਵਾਸਤੇ ਕੋਈ ਹੜੰਬਾ ਨਹੀਂ ਸੀ, ਕੋਈ ਮਸ਼ੀਨ ਨਹੀਂ ਸੀ, ਕੋਈ ਟੋਕਾ ਨਹੀਂ ਹੁੰਦਾ ਸੀ, ਕੋਈ ਡਰਮੀ ਨਹੀਂ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਮੋੜੇ ਵੱਢ ਕੇ ਲਿਆਉਂਦੇ, ਮੋੜੇ ਵੱਢ ਕੇ ਉਹਦਾ ਪੂਰਾ ਬਣਾ ਕੇ ਥੱਬਾ, ਕੋਈ ਘੱਟ ਤੋਂ ਘੱਟ ਉਹਦਾ ਹੁੰਦਾ ਛੇ ਫੁੱਟ ਦਾ, ਸੱਤ ਫੁੱਟ ਦਾ ਚੜਾਈ ਉਹਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਉੱਠ ਮਗਰ ਪਾ ਦਿੰਦੇ, ਉਹ ਉੱਠ ਮਗਰ ਪਾ ਕੇ ਕਣਕ ਇਹਦੇ ਨਾਲ ਕੱਢਦੇ, ਕਣਕ ਨੂੰ ਤੋੜ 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 ਤੂੜੀ ਬਣਾ ਦਿੰਦੀ ਮਕਾ ਕਰ।
ਠੀਕ ਹੈ ਜੀ।
ਉਹ
ਤੇ ਤੂੜੀ ਬਹੁਤ ਤਕੜੀ ਵਧੀਆ ਵਧੀਆ ਬਣਦੀ ਬਾਪੂ ਜੀ।
ਤੂੜੀ ਜੀ ਬਸ ਉਹਦਾ ਜੀ ਤੂੜੀ ਮਸ ਕੇ ਜਦੋਂ ਸੰਨੀ ਕਰ ਦਿੰਦੇ, ਮਲਾਈ ਵਰਗੀ ਹੁੰਦੀ, ਨਾ ਕੋਈ ਕੰਡਾ ਨਾ ਕਸੀਰ ਪੈਂਦੇ ਪਸ਼ੂਆਂ ਦੇ, ਪਸ਼ੂ ਬੜੇ ਖੁਸ਼ ਹੋ ਕੇ ਖਾਂਦੇ।
ਅੱਛਾ ਅੱਛਾ ਅੱਛਾ। ਠੀਕ ਹੈ।
ਰੇਤਾ ਥੋੜ੍ਹਾ ਜਿਹਾ ਜ਼ਰੂਰ ਹੁੰਦਾ, ਉਹ ਤੂੜੀ ਪਾਉਂਦੇ ਛਾਣ ਕੇ, ਤੇ ਪਰ ਉਹ ਤੂੜੀ ਐਂ ਜਮਾਂ ਬੇਸ਼ੱਕ ਪਿੰਨੀ ਵੱਟ ਲੈਂਦੇ।
ਹਾਂ ਹਾਂ। ਅੱਛਾ ਅੱਛਾ, ਪਿੰਨੀ ਪਰ।
ਇਹੀ ਤੂੜੀ ਸੀ, ਘਸਾ ਘਸਾ ਉਹਨੂੰ ਫਲਾਹੀ ਦੀ ਲੱਕੜ ਕੱਢਦੀ, ਮੋੜੀਆਂ ਮੋੜੀਆਂ ਉਹਨੂੰ ਘਸਾ ਘਸਾ ਤੋੜਦੀਆਂ, ਇਹ ਟੁੱਟਦੀ ਨਾ ਤੇ ਕਣਕ ਨੂੰ ਇਹ ਤੋੜ ਦਿੰਦੀਆਂ।
ਅੱਛਾ ਜੀ, ਠੀਕ ਹੈ ਜੀ।
ਉਹ ਫਿਰ ਫਲਾ ਮੰਗ ਮੰਗ ਜਾਂਦੇ ਵੀ ਤੁਹਾਡਾ ਭਾਈ ਫਲਾ ਦਿਓ, ਅਸੀਂ ਆਪਦੀ ਕਣਕ ਕੱਢਣੀ ਆ, ਕਣਕ ਕੱਢਣੀ ਆ।
ਅੱਛਾ ਜੀ। ਬਾਕੀ ਵੀ ਵਰਤ ਲੈਂਦੇ ਸੀ ਮਤਲਬ ਪਿੰਡ।
ਹੋਰ ਵੀ ਵਰਤ ਲੈਂਦੇ ਜੀ, ਇੱਕ ਜਾਣੇ ਨੇ ਕੱਢ ਲਈ ਦੂਜੇ ਨੂੰ, ਤੇ ਅਸੀਂ ਉਹ ਫਲੇ ਤੇ ਫਿਰ ਜੋ ਕਹਾ ਜਾਂਦਾ ਠੂਣੇ ਲੈਂਦੇ, ਠੂਣੇ ਲੈਣ ਦੇ ਮਾਰੇ ਅਸੀਂ ਕਹਿੰਦੇ ਸਾਡੇ ਮਾਂ ਪਿਓ ਨੂੰ ਅਸੀਂ ਕਹਿੰਦੇ ਸਾਨੂੰ ਠੂਣਾ ਦੇ ਦਿਓ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਠੀਕ ਹੈ। ਠੀਕ ਹੈ ਜੀ।
ਉਦੋਂ ਜੀ ਕੋਈ ਬੱਸ ਨਹੀਂ ਸੀ, ਗੱਡੀ ਨਹੀਂ ਸੀ, ਸਾਈਕਲ ਵੀ ਨਹੀਂ ਸੀ ਘਰੇ,
ਗੱਡੀ ਬਾਰੇ ਆਹੀ ਚੀਜ਼ਾਂ ਸੀ ਬਾਬੂ ਜੀ।
ਉੱਠ ਤੇ ਬਹਿ ਜਾਣਾ ਜਾਂ ਕੋਈ ਸਾਗਾ ਮਾਰਦਾ ਫਿਰ ਉਹਨੂੰ ਕਹਿੰਦਾ ਠੂਣਾ ਦੇ ਬਾਈ, ਅਸੀਂ ਲੱਤਾਂ ਤੇ ਬਹਿ ਜਾਂਦੇ, ਮੂੰਹ 'ਚ ਗਰਦਾ ਪੈਂਦਾ, ਪਰ ਠੂਣੇ ਦੇ ਮਾਰੇ ਵੀ ਠੂਣਾ ਦਿਓ। ਠੂਣੇ ਨਾਲ ਉਦੋਂ ਇੰਨਾ ਚਾਅ ਸੀ ਬਹੁਤ ਜ਼ਿਆਦਾ। ਹਾਂ ਹਾਂ ਉਦੋਂ ਸਾਨੂੰ ਕੋਈ ਸਾਨੂੰ ਕੁਛ ਮਿਲਦਾ ਹੀ ਨਹੀਂ ਸੀ, ਨਾ ਕੋਈ ਸਾਈਕਲ, ਨਾ ਕੋਈ ਗੱਡੀ, ਨਾ ਮੋਟਰਸਾਈਕਲ, ਕੁਛ ਨਹੀਂ ਸੀ ਜੀ।
ਉਸ ਚੀਜ਼ ਹੀ ਨਹੀਂ ਸੀ ਬਾਪੂ ਜੀ ਉੱਥੇ, ਜ਼ਮਾਨਾ ਹੀ ਇਹੋ ਜਿਹਾ ਸੀਗਾ।
ਹਾਂ
ਤੇ ਬਾਪੂ ਜੀ ਇੱਕ ਉਹ ਸੀ ਖੂਹਾਂ ਦੇ ਚੱਕ ਵੀ ਤੁਸੀਂ ਕਹਿੰਦੇ ਇਹਦੀ ਫਲਾਹੀ ਦੇ ਬਣਦੇ ਸੀਗੇ।
ਖੂਹਾਂ ਦੇ ਚੱਕ ਜੀ ਇਹ ਟਾਹਲੀ ਤੇ ਫਲਾਹੀ ਇਹ ਨਾ ਉਹ ਲੱਕੜ ਪਾਣੀ 'ਚ ਨਹੀਂ ਗਲਦੀ ਵੀ ਇਹਦੀ ਵੀ ਮੇਰਾ ਖਿਆਲ ਕਹਿੰਦਾ ਵੀ ਸਾਲਾਂ ਦੀ ਸੌ ਸਾਲ ਤੋਂ ਵੀ ਉੱਤੇ ਮਨਿਆਦਾ।
ਅੱਛਾ, ਪਾਣੀ ਚ ਨਿਕਲਦੀ। ਅੱਛਾ ਜੀ, ਠੀਕ ਹੈ ਜੀ।
ਇਹਦਾ ਚੱਕ ਬਣਾ ਕੇ ਪਹਿਲਾਂ ਖੂਹ ਪੱਟਦੇ, ਖੂਹ ਪੱਟ ਕੇ ਚੱਕ ਬਣਾ ਕੇ ਉਹਦੇ ਫਿੱਟ ਕਰ ਦਿੰਦੇ, ਫਿੱਟ ਕਰਕੇ ਉੱਤੇ ਚਨਾਈ ਲਾਈ ਜਾਂਦੇ, ਫਿਰ ਥੱਲਿਓਂ ਸੱਬਲ ਨਾਲ ਹੌਲੀ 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 ਮਿੱਟੀ ਕੱਢੀ ਜਾਣੀ, ਉਹਨੇ ਖਿਸਕਦਾ ਜਾਣਾ, ਉਹਨੇ ਖਿਸਕਦਾ ਜਾਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਉਹਨੇ ਖਿਸ ਥੱਲੇ ਖਿਸਕ ਜਾਣਾ।
ਹਾਂ, ਫਿਰ ਥੱਲਿਓਂ ਮਿੱਟੀ ਕੱਢ ਲੈਣੀ, ਫਿਰ ਉੱਤੋਂ ਤੇ ਚਨਾਈ ਲਾ ਦੇਣੀ, ਫਿਰ ਉਹਨੇ ਖਿਸਕ ਜਾਣਾ, ਉਹ ਬਿਲਕੁਲ ਪਾਣੀ 'ਤੇ ਜਾ ਕੇ ਛੱਡ ਦਿੰਦੇ।
ਹੂੰ। ਪਾਣੀ ਜਾ ਕੇ ਛੱਡ, ਉਦੋਂ ਗਲਦੀ ਨਹੀਂ ਸੀ ਬਿਲਕੁਲ।
ਬਸ।
ਬਾਕੀ ਬਾਪੂ ਜੀ ਫਲਾਈਵੇ ਦੱਸੋ ਸਾਨੂੰ, ਨਿੰਮ ਬਾਰੇ ਵੀ ਦੱਸੋ ਬਾਪੂ ਜੀ, ਨਿੰਮ ਦਾ ਕੀ ਕਰਦੇ ਸੀ? ਨਿੰਮ ਦੇ ਸਰ ਦਾਤਣ ਹੋ ਗਈ, ਇਹ ਸਾਰਾ ਦੱਸੋ ਜੀ ਬਾਪੂ।
ਨਿੰਮ ਦੀ ਦਾਤਣ ਹੋ ਗਈ ਅਤੇ ਨਮੋਲੀਆਂ ਲੱਗਦੀਆਂ, ਨਮੋਲੀ ਵੀ ਮਿੱਠੀ ਹੋ ਜਾਂਦੀ ਬਿਲਕੁਲ।
ਠੀਕ ਹੈ ਜੀ। ਹਾਂਜੀ। ਅੱਛਾ।
ਦੇਖੋ ਨਿੰਮ ਕੌੜਾ ਕਿੰਨਾ ਅਤੇ ਨਮੋਲੀ ਉਹਦੀ ਮਿੱਠੀ ਹੁੰਦੀ, ਉਹਦੀ ਜਿਹੜੀ ਗੁੱਦ ਹੁੰਦੀ ਅਸੀਂ ਬਹੁਤ ਖਾਂਦੇ ਰਹੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਨਿੰਮ ਦੀ ਗੁੱਦ।
ਹਾਂ, ਨਿੰਮ ਦੀ ਨਮੋ ਨ ਤੁਹਾਨੂੰ ਕੌੜੀ ਲੱਗਦੀ ਹੋਊ ਜੀ।
ਇਹ ਹੁਣ ਤਾਂ ਸਾਨੂੰ ਤਾਂ ਕੌੜੀ ਲੱਗਦੀ ਬਾਪੂ ਜੀ। ਅੱਛਾ ਜੀ।
ਉਹਦੀ ਜਿਹੜੀ ਉਸ ਸਮੇਂ ਧੁੱਪਾਂ ਗਰਮੀਆਂ ਜ਼ਿਆਦਾ ਪੈਂਦੀਆਂ ਅਤੇ ਅਸੀਂ ਤਾਂ ਉਹਨੂੰ ਨਮੋਲੀ ਵੀ ਖਾਂਦੇ, ਅਸੀਂ ਪੰਜ ਪੰਜ ਸੱਤ ਸੱਤ ਹਰ ਇੱਕ ਜਵਾਕ ਖਾਂਦਾ ਜੋ ਕਿ ਕ੍ਰਿਕਟ ਡਿੱਗਦੇ, ਨਮੋਲੀ ਵੀ ਖਾਂਦੇ ਜੀ, ਮਿੱਠੀ ਹੁੰਦੀ ਬਿਲਕੁਲ।
ਹਾਂਜੀ ਹਾਂਜੀ। ਲਸੂੜਿਆਂ ਵਾਂਗੂ ਜਿਵੇਂ ਨਮੋਲੀ ਵੀ ਖਾ ਲੈਂਦੇ ਸੀ? ਅੱਛਾ ਅੱਛਾ ਅੱਛਾ।
ਹਾਂ, ਅਤੇ ਹਾਂ, ਅਤੇ ਦੂਸਰੀ ਉਹਦੇ ਵਿੱਚ ਗੁਣ, ਉਹ ਸਾਡੀਆਂ ਮਾਵਾਂ ਸੰਦੂਕ ਬਣਾਉਂਦੀਆਂ, ਮਿਸਤਰੀ ਸੰਦੂਕ ਬਣਾਉਂਦੇ, ਉਹ ਬੁੜੀਆਂ ਲੈ ਲੈ ਆਉਂਦੀਆਂ, ਵਿਆਹੀਆਂ ਹੋਈਆਂ ਕੁੜੀਆਂ ਲੈ ਜਾਂਦੀਆਂ, ਉਹ ਅਸੀਂ ਸੰਦੂਕਾਂ ਦੇ ਵਿੱਚ ਕੱਪੜੇ ਲੀੜੇ ਪਾਉਂਦੇ ਰਹੇ ਹਾਂ, ਬਹੁਤ ਸੋਹਣੇ ਸੰਦੂਕ ਬਣਦੇ।
ਅਸੀਂ ਸਮਝਦੇ ਕੜੱਤਣਾ ਜੀ ਕਿਤੇ ਚ। ਹੂੰ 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 ਹੂੰ। ਠੀਕ।
ਨਾ ਇਹ ਨਿੰਮ ਨੂੰ ਲੱਗੇ, ਨਾ ਇਹਨੂੰ ਕੁਛ, ਨਾ ਇਹਨੂੰ ਕੀੜਾ ਲੱਗਦਾ ਜ਼ਿੰਦਗੀ ਭਰ।
ਹਾਂਜੀ। ਕੀੜਾ ਲੱਗਦਾ। ਹਾਂਜੀ।
ਨਿੰਮ ਦੀ ਲੱਕੜ ਇਹ ਬਹੁਤ ਸੋਹਣੀ ਸੀ। ਹਾਂ ਹਾਂ।
ਠੀਕ ਹੈ ਜੀ। ਬਾਪੂ ਜੀ ਘੋਟਣੇ?
ਘੋਟਣੇ, ਹਾਂ, ਜਿਹੜਾ ਆਪਾਂ ਨੂਣ ਮਸਾਲਾ ਰਗੜਨਾ, ਘੋਟਣਾ ਹਰ ਇੱਕ ਦੀ ਨਿੰਮ ਦਾ ਹੋਊਗਾ ਟੋਟਲੀ।
ਹਾਂਜੀ ਹਾਂਜੀ। ਨਿੰਮ ਦੀ, ਕਿਉਂਕਿ ਉਹ ਨਿੰਮ ਦਾ ਸੱਤ ਵੀ ਵਿੱਚ ਆ ਜਾਂਦਾ ਨਿੰਮ ਦਾ।
ਹਾਂ ਹਾਂ ਹਾਂ, ਉਹ ਜੀ ਲੋਕਾਂ ਨੂੰ ਬਚਾਉਂਦਾ ਸੀ, ਜਿਹੜੇ ਲੋਕ ਬਿਮਾਰੀਆਂ ਤੋਂ ਬਚਦੇ ਸੀ।
ਹਾਂਜੀ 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 ਹਾਂਜੀ।
ਚਟਣੀ 'ਚ ਉਹ ਘਸਦਾ, ਐਡੇ ਐਡੇ ਘੋਟੇ ਸਾਡੇ ਐਡੇ ਐਡੇ ਰਹਿ ਜਾਂਦੇ, ਘਸਾ ਘਸਾ ਖਾ ਜਾਂਦੇ ਜੀ।
ਅੱਛਾ, ਇੰਨਾ ਕਸਾ। ਅੱਛਾ।
ਦੋਨੋਂ ਟਾਈਮ ਹਲਦੀ ਕੁੱਟਣੀ, ਗੰਢੀਆਂ ਵਾਲੀ ਹਲਦੀ ਕੁੱਟਣੀ, ਕਿਹੜਾ ਘੋਟੇ ਨਾਲ ਸੌਖੀ ਪਈ ਆ,
ਹਾਂਜੀ। ਅੱਛਾ, ਵੱਡਾ ਘੋਟਣਾ ਉਹਦੇ ਘਸ ਘਸ ਕੇ ਉਹ ਲੋਕ ਖਾਈ ਜਾਂਦੇ ਸੀ ਉਹਨੂੰ ਘੋਟਣਾ।
ਐਡੇ ਐਡੇ ਰਹਿ ਜਾਂਦੇ ਜੀ ਡੰਡਿਆਂ ਵਾਂਗੂ।
ਅੱਛਾ ਅੱਛਾ ਅੱਛਾ।
ਤੇ ਹੋਰ ਕਿੰਨੇ ਘੋਟਣੇ ਆਏ ਨਹੀਂ ਪਤਾ, ਪੀੜ੍ਹੀ ਖਾ ਗਏ ਲੋਕ।
ਠੀਕ ਹੈ ਬਾਪੂ ਜੀ।
ਹਾਂ ਹਾਂ, ਇਸੇ ਕਰਕੇ ਲੋਕ ਬਿਮਾਰੀਆਂ ਤੋਂ ਬਚਦੇ ਸੀ, ਨਾ ਇਹ ਸਾਡੇ ਡੌਲੇ ਹੱਥ ਡੌਲੇ ਮਜ਼ਬੂਤ ਸੀ।
ਅੱਛਾ, ਠੀਕ ਹੈ। ਮਤਲਬ ਇੰਨਾ ਇੰਨੀ ਨਿੰਮ ਦੇ ਗੁਣ ਸੀਗੇ। ਹਾਂਜੀ। ਤਾਂ ਹਾਂ, ਤਾਂ ਹੀ ਕਹਿੰਦੇ ਸਰਬ ਰੋਗ ਨਿਵਾਰਨੀ ਨਿੰਮ ਨੂੰ ਬੋਲਦੇ ਮਤਲਬ।
ਹਾਂ ਹਾਂ, ਜਿਹੜਾ ਦੋਨੇ ਟਾਈਮ ਨੂਣ ਮਸਾਲਾ ਰਗੜ ਕੇ ਅਸੀਂ ਖਾਂਦੇ ਸੀ ਆਪਦੇ ਹੱਥ ਦਾ। ਹੁਣ ਸਾਨੂੰ ਪਤਾ ਨਹੀਂ ਰੇਤਾ ਖਾਂਦੇ ਹਾਂ ਜਾਂ ਮਿੱਟੀ ਖਾਂਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਸਾਨੂੰ ਕਿੰਨੀਆਂ ਗੱਲਾਂ ਪੁਰਾਣੀਆਂ ਨਿੰਮ ਬਾਰੇ ਪਤਾ ਲੱਗੀਆਂ ਵੀ ਘੋਟਣੇ ਤੱਕ ਮਤਲਬ ਰਗੜ ਰਗੜ ਕੇ ਮਤਲਬ ਖਤਮ ਹੋ ਜਾਂਦੇ ਸੀਗੇ, ਇੰਨਾ ਪੁਰਾਤਨ ਸਾਡਾ ਸਿਸਟਮ ਸੀਗਾ।
ਹਾਂਜੀ ਹਾਂਜੀ।
ਆਓ ਸਰ, ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਨੂੰ ਸਮਝੀਏ, ਇਹਨਾਂ ਰੁੱਖਾਂ ਨੂੰ ਜਾਣੀਏ ਆਪਾਂ। ਤੇ ਸਾਡੀ ਜਿਹੜੀ ਸੰਸਥਾ ਹੈਗੀ ਤੁਹਾਨੂੰ ਲਗਾਤਾਰ ਦੱਸਦੇ ਆਉਂਦੇ ਹਾਂ ਵੀ ਇਹਨਾਂ ਰੁੱਖਾਂ ਨੂੰ ਤਿਆਰ ਕਰਕੇ ਅਸੀਂ ਪੰਜਾਬ ਦੀ ਧਰਤੀ 'ਚ ਲਾਉਂਦੇ ਆਉਂਦੇ ਹਾਂ। ਤੇ ਜਿੱਥੇ ਵੀ ਇਹ ਨਿੰਮ ਦੇ ਰੁੱਖ, ਸਾਡੇ ਫਲਾਹੀ ਦੇ ਰੁੱਖ, ਸਾਡੇ ਦੇਖੋ ਫਲਾਹੀ ਇੱਕ ਇਹੋ ਜਿਹਾ ਦਰਖਤ ਆ, ਪਾਕਿਸਤਾਨ ਦਾ ਜਿਹੜਾ ਪੰਜਾਬ ਹਿੱਸਾ ਉਹ ਜਾਂ ਪੰਜਾਬ ਦੇ ਸਾਡੇ ਆਪ ਦੇ ਦੋ ਹੀ ਜਗ੍ਹਾ ਮਿਲਦੀ ਹੈ, ਨਾ ਤਾਂ ਸੀਡ ਕਿਤੋਂ ਵਿਕਦਾ ਵੀ ਨਹੀਂ ਹੈਗਾ ਇਹ ਇਹ ਇੱਥੋਂ ਹੀ ਇਕੱਠਾ ਹੋਣਾ। ਕੁਛ ਦਰਖਤ ਅਸੀਂ ਜਿਹੜੇ ਇਕੱਠੇ ਬਚੇ ਹੋਏ ਆ ਪੰਜਾਬ, ਉੱਥੋਂ ਹੀ ਇਕੱਠਾ ਕਰਦੇ ਹਾਂ ਬੀਜਾਂ ਨੂੰ। ਮੋਗੇ 'ਚ ਦੋ ਝਿੜੀਆਂ ਫਲਾਈਆਂ ਦੀਆਂ ਬਚੀਆਂ ਹੋਈਆਂ, ਉੱਥੇ ਕੁਛ ਫਲਾਈਆਂ ਦੇਖੀਆਂ ਤੇ ਬਾਕੀ ਸਾਡਾ ਅਸੀਂ ਬਾਹਲੀਆਂ ਨਜ਼ਰ ਸਾਨੂੰ ਆਈਆਂ ਨਹੀਂ ਹੈਗੀਆਂ ਫਲਾਈਆਂ। ਤੇ ਛੱਤੇ ਵੀ ਫਲਾਈਆਂ ਅਸੀਂ ਦੇਖੇ, ਬਹੁਤ ਵੱਡੇ ਮਧੂਮੱਖੀ ਛੱਤੇ ਲੱਗਦੇ ਦੇਖੇ ਅਸੀਂ ਮਤਲਬ ਫਲਾਈਆਂ ਦੇ ਪੁਰਾਣੇ ਰੁੱਖਾਂ ਤੇ। ਤੇ ਬਾਪੂ ਜੀ ਸਾਨੂੰ ਜਿਹੜੀ ਫਲਾਈ ਨੂੰ ਵਰਤਣ ਬਾਰੇ ਬਹੁਤ ਸਾਨੂੰ ਗੱਲਾਂ ਦੱਸੀਆਂ। ਇਹਨੇ ਸ਼ਬਦ ਕਹਿੰਦਾ ਇੱਕ ਵਾਰ ਫੇਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜਾ ਪੰਜਾਬ ਦੇ ਰੁੱਖ ਬਚੇ ਹੋਏ ਆ ਪੁਰਾਤਨ ਉਹਨੂੰ ਬਚਾਈਏ ਤੇ ਨਵੇਂ ਸਿਰਿਓਂ ਮੁੜ ਸੁਰਜੀਤ ਕਰੀਏ ਦਰਖਤਾਂ ਨੂੰ ਲਾ ਕੇ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।